ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਬਟਰਿਆਣੇ ਦੇ ਹੱਦ ਤੇ ਖੜ੍ਹੇ ਹਾਂ। ਇੱਧਰ ਆਹ ਝਨੇੜੀ ਦੀ ਹੱਦ ਆ, ਆਹ ਬਟਰਿਆਣੇ ਦੀ ਹੱਦ ਆ ਇੱਧਰ। ਆਹ ਅਧਿਕਾਰੀ ਆਏ ਨੇ। ਇਹ ਸੂਏ ਦਾ ਜਿਹੜਾ ਮੈਟਰ ਆ, ਪਿਛਲੇ ਦਿਨਾਂ 'ਚ ਆਪਣੇ ਪਿੰਡਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਝਨੇੜੀ ਦਾ ਜਿਹੜਾ ਸੂਆ ਬਟਰਿਆਣਾ ਨਿਕਲ ਰਿਹਾ, ਇਹਦਾ ਕੀ ਮੈਟਰ ਹੈ। ਇਹ ਸਾਰਾ ਮਸਲਾ ਆਪਣੇ ਪਿੰਡਾਂ ਨੂੰ ਪਤਾ ਹੈ। ਬੇਨਤੀ ਕਰਦੇ ਹਾਂ ਸਾਰੇ ਪਿੰਡਾਂ ਨੂੰ ਸੁਨੇਹੇ ਵੀ ਲੱਗੇ ਕਿ ਛੇਤੀ ਤੋਂ ਛੇਤੀ ਇੱਥੇ ਪਹੁੰਚੋ, ਤਾਂ ਕਿ ਆਪਾਂ ਇਹਨਾਂ ਦੀ ਜਿਹੜੀ ਮਿਣਤੀ ਆ ਉਹ ਮਿਣਤੀ ਰੋਕ ਸਕੀਏ, ਕਿਉਂਕਿ ਇਹ ਹਾਈ ਕੋਰਟ ਦੀ ਸਟੇ ਹੈ। ਹਾਈ ਕੋਰਟ ਦੀ ਸਟੇ ਨੂੰ ਇੱਥੇ ਦੀ ਸਰਕਾਰ ਮੁਲਾਜ਼ਮਾਂ ਨੂੰ ਆਰਡਰ ਚਾੜ੍ਹਦੀ ਹੈ ਵੀ ਹਾਈ ਕੋਰਟ ਦੇ ਹੁਕਮਾਂ ਨੂੰ ਲਤਾੜ ਕੇ ਤੁਸੀਂ ਮਿਣਤੀ ਕਰੋ। ਇੱਕ ਪਾਸੇ ਕਹਿੰਦੇ ਨੇ ਵੀ ਹਾਈ ਕੋਰਟ ਦੇ ਹੁਕਮ ਨੇ, ਸੁਪਰੀਮ ਕੋਰਟ ਦੇ ਹੁਕਮ ਨੇ, ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣ ਦਿੰਦੇ, ਅਸੀਂ ਮਜਬੂਰੀ ਕਾਰਨ ਪਰਾਲੀ ਨੂੰ ਅੱਗ ਲਾਉਂਦੇ ਹਾਂ। ਇੱਕ ਵੀ ਮਸ਼ੀਨ ਨਹੀਂ ਹੈਗੀ ਪਿੰਡ ਦੇ ਵਿੱਚ ਉਹ ਗੱਠਾਂ ਬਣਾਉਣ ਵਾਸਤੇ। ਉੱਥੇ ਤਾਂ ਸਾਨੂੰ ਹਵਾਲਾ ਦਿੰਦੇ ਨੇ ਵੀ ਹਾਈ ਕੋਰਟ ਦੇ ਹੁਕਮ ਨੇ ਜੀ, ਆਹ ਵੀ ਫਿਰ ਹਾਈ ਕੋਰਟ ਦੇ ਹੁਕਮ ਨੇ ਵੀ ਇਹ ਇੱਥੇ ਸਟੇ ਹੈ, ਪਰ ਹਾਈ ਕੋਰਟ ਦੇ ਹੁਕਮ ਨੂੰ ਇੱਥੇ ਦੀ ਸਰਕਾਰ ਅਧਿਕਾਰੀਆਂ ਨੂੰ ਹੁਕਮ ਚਾੜ੍ਹਦੀ ਹੈ। ਆਹ ਖੜ੍ਹੇ ਨੇ ਇੱਥੇ ਦੇ ਅਧਿਕਾਰੀ ਆਏ, ਅਸੀਂ ਇਹਨਾਂ ਨੂੰ ਕਹਿੰਦੇ ਵੀ ਬਾਈ ਤੁਸੀਂ ਜਾਓ ਇੱਥੋਂ, ਅਸੀਂ ਮਿਣਤੀ ਨਹੀਂ ਕਰਨ ਦਿੰਦੇ ਹੈਗੇ, ਕਿਉਂਕਿ ਜਿੱਥੋਂ ਦੀ ਸਾਡੀ ਇਹ ਵਿਰੋਧ ਨਹੀਂ ਹੈਗਾ ਸੂਏ ਦਾ, ਸਾਡਾ ਉਹ ਪਾਣੀ ਦਾ ਇਹ ਹੈ ਵੀ ਪਾਣੀ ਖੇਤਾਂ ਨੂੰ ਲੱਗੇ, ਪਰ ਜਿੱਥੋਂ ਦੀ ਸੂਆ ਨਿਕਲਦਾ ਹੈ, ਉਹ ਜਗ੍ਹਾ ਛੱਡੀ ਪਈ ਆ ਉੱਥੇ ਦੋ ਤਿੰਨ ਬੰਦਿਆਂ ਨੇ ਵੀ ਜਿੱਥੋਂ ਦੀ ਸੂਆ ਨਿਕਲਦਾ ਉੱਥੋਂ ਦੀ ਕੱਢੋ। ਆਹ ਨਵੀਂ ਜਗ੍ਹਾ ਤੋਂ ਜਿਹੜਾ ਭਾਈਬੰਦੀ ਨਾਲ ਸੂਆ ਇੱਥੋਂ ਦੀ ਇੱਥੇ ਦੇ ਕੁਝ ਚੌਧਰੀਆਂ ਨੇ ਪਹਿਲਾਂ ਕਢਾਇਆ ਸੀਗਾ, ਠੀਕ ਆ, ਪੁੰਨ ਖਤਾਨੇ ਲੋਕਾਂ ਨੇ ਜ਼ਮੀਨ ਦੇ ਦਿੱਤੀ ਵੀ ਕੱਢ ਲਓ। ਇਹਦੇ ਵਿੱਚ ਅਸੀਂ ਬਜ਼ੁਰਗਾਂ ਨਾਲ ਗੱਲ ਕਰੀ ਆ ਬਟਰਿਆਣੇ ਦੇ ਨਾਲ ਵੀ ਇਹਦੇ ਆਲੇ ਦੁਆਲੇ ਫਿਰ ਫੋਰੈਸਟ ਵਾਲੇ ਕਹਿੰਦੇ ਦਰਖਤ ਲਾਉਣ ਆ ਗਏ ਸੀ ਉਸ ਟਾਈਮ, 65 ਪੂੰਟ ਦੀ ਗੱਲ ਹੈ ਇਹ। ਤੇ ਕਹਿੰਦੇ ਵੀ ਅਸੀਂ ਦਰਖਤ ਲਾਉਣ ਮਨਾ ਕਰਤੇ ਵੀ ਅਸੀਂ ਤਾਂ ਤੁਹਾਨੂੰ ਪੁੰਨ ਖਤਾਨੇ ਜਗ੍ਹਾ ਦਿੱਤੀ ਹੈ ਇਹ, ਇਸ ਕਰਕੇ ਇਹ ਸਰਕਾਰੀ ਜਗ੍ਹਾ ਨਹੀਂ ਹੈਗੀ। ਹੁਣ ਇੱਥੇ ਦਾ ਜਿਹੜਾ ਸਰਕਾਰ ਦੇ ਨੁਮਾਇੰਦੇ ਨੇ, ਸਰਕਾਰ ਦੇ ਚਹੇਤੇ ਨੇ ਇੱਥੇ, ਉਹ ਕਹਿੰਦੇ ਵੀ ਸਾਡੇ ਖੇਤ ਨੂੰ ਸਿੱਧਾ ਪਾਣੀ ਲੱਗ ਜੇ, ਹਵਾਲਾ ਦਿੰਦੇ ਨੇ ਵੀ ਹੋਰ ਖੇਤਾਂ ਨੂੰ ਵੀ ਪਾਣੀ ਲੱਗੂਗਾ। ਇਹ ਗੱਲ ਨਹੀਂ ਹੈਗੀ। ਹੋਰ ਸੂਏ ਨਿਕਲਦੇ ਨੇ, ਉਹਨਾਂ ਚੋਂ ਵੀ ਇਹ ਆਪਣਾ ਪਾਣੀ ਵਧਾ ਸਕਦੇ ਨੇ। ਪਰ ਇੱਥੇ ਆਹ ਇੱਕ ਬੰਦੇ ਕੋਲ 7 ਵਿੱਘੇ ਜ਼ਮੀਨ ਹੈ, ਇੱਕ ਕੋਲ 5 ਵਿੱਘੇ ਜ਼ਮੀਨ ਹੈ, ਬਿਲਕੁਲ ਕੈਂਚੀ ਵੱਢ, ਕਿੱਲਾ ਵੱਢ ਕੇ ਐਂ ਲੈ ਕੇ ਜਾ ਰਹੇ ਨੇ ਤੇ ਇਹਨੂੰ 10 ਫੁੱਟ ਉੱਚਾ ਕਰ ਰਹੇ ਨੇ। ਇੱਧਰੋਂ ਜਦੋਂ ਕੋਈ ਵੱਡੀਆਂ ਬਾਰਿਸ਼ਾਂ ਆਉਣਗੀਆਂ ਤਾਂ ਪਾਣੀ ਦਾ ਡਾਬ ਵੀ ਲੱਗੂਗੀ। ਇਸ ਕਰਕੇ ਵੱਡਾ ਨੁਕਸਾਨ ਆ ਕਿਸਾਨ ਦਾ। ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਸਾਡੇ ਅਧਿਕਾਰੀ ਖੜ੍ਹੇ ਨੇ, ਸਤਿਕਾਰਯੋਗ ਨੇ, ਬਈ ਆਹ ਮਸ਼ੀਨ ਲਾਹੋ, ਉਹ ਮਸ਼ੀਨ ਲਾਹ ਦਿਓ ਬਾਈ ਬਣ ਕੇ, ਇਹਨੂੰ ਲਾਹੋ ਮਸ਼ੀਨ ਨੂੰ ਜੀ, ਬੰਦ ਕਰੋ ਮਸ਼ੀਨ ਨੂੰ, ਲਾਹੋ ਬਾਈ ਨੂੰ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਆਹ ਜਿਹੜੀ ਮਸ਼ੀਨ ਲਾਹ ਕੇ ਆਪਦਾ ਇੱਥੋਂ ਜਾਓ ਬਾਈ, ਅਸੀਂ ਮਿਣਤੀ ਨਹੀਂ ਕਰਨ ਦਿੰਦੇ ਹੈਗੇ। ਪਿੰਡ ਆਪਣੇ ਆ ਰਹੇ ਨੇਗੇ। ਹੋਰ ਬੇਨਤੀ ਕਰਦਾ ਵੀ ਛੇਤੀ ਛੇਤੀ ਜਲਦੀ ਜਲਦੀ ਪਹੁੰਚੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।